ਅਨਪਛਾਤੇ ਕਾਰਨਾਂ ਕਾਰਨ ਲੱਗੀ ਅੱਗ ਕਾਰਨ ਸਤ ਦੂਤਾਰੂ گاਵਾ ਸਮੇਤ ਇੱਕ ਨਵਜੰਮੀ ਬੱਚੀ ਚੁਲਸੀਆਂ ਦੋ گاਵਾਂ ਦੀ ਮੌਕੇ ਤੇ ਹੋਈ ਮੌਤ ਵੀ ਉਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਗੁਰਦਾਸਪੁਰ ਦੇ ਕਸਬਾ ਪੁਰਾਣਾ ਸ਼ਾਲਾ ਦੇ ਨੇੜਲੇ ਪਿੰਡ ਛੀਨਾ ਬੇਟ ਤੋਂ ਅੱਜ ਸਵੇਰੇ ਸਤ گاਵਾ ਆਗ ਚ ਚੁਲਸ ਜਾਂਦੀ ਦਰਦਨਾਕ ਖਬਰ ਮਿਲੀ ਹੈ ਇਹਨਾਂ ਵਿੱਚ ਇੱਕ ਦੁਦਾਰੂਗਾ ਨਵਜੰਮੀ ਬੱਚੜੀ ਵੀ ਸ਼ਾਮਿਲ ਸੀ ਜਿਨ੍ਹਾਂ ਦੀ ਤੜਫ ਤੜਫ ਕੇ ਮੌਤ ਹੋ ਗਈ ਪੀੜਤ ਪਸ਼ੂ ਪਾਲਕ ਸਤਨਾਮ ਸਿੰਘ ਪੁੱਤਰ ਜਗੀਰ ਸਿੰਘ ਅਤੇ ਪਿੰਡ ਵਾਸੀਆ ਦੱਸਿਆ ਕਿ ਉਸਦੀ ਛੀਨਾ ਬੇਟ ਦੇ ਬਾਹਰ ਖੇਤਾਂ ਵਿੱਚ ਸਥਿਤ ਪਸ਼ੂਆਂ ਦੀ ਹਵੇਲੀ ਵਿੱਚ ਅਚਾਨਕ ਅੱਗ ਲੱਗ ਗਈ ਅੰਦਰ ਅੱਧੀ ਦਰਜਨ ਤੋਂ ਵਧੇਰੇ ਦੁੱਧਾਰੂ ਗਾਵਾਂ ਬਨਿਆਨ ਹੋਈਆਂ ਸਾਨੂੰ ਅਤੇ ਸਵੇਰੇ 9:30 ਵਜੇ ਦੇ ਕਰੀਬ ਕਿਸੇ ਨੇ ਸੂਚਨਾ ਦਿੱਤੀ ਉਹਨਾਂ ਦੀ ਹਵੇਲੀ 'ਚ ਅੱਗ ਦੇ ਭਾਂਬੜ ਮਚ ਰਹੇ ਹਨ ਜਦੋਂ ਤੱਕ ਪਿੰਡ ਵਾਸੀਆਂ ਵੱਲੋਂ ਜੱਦੂ ਜਹਿਦ ਕਰਕੇ ਬਾਕੀ ਗਾਵਾਂ ਦੇ ਰਸੇ ਵਗੈਰਾ ਖੋਲ ਦਿੱਤੇ ਗਏ ਉਦੋਂ ਤੱਕ ਇੱਕ ਨਵ ਜੰਮੀ ਬਛੜੀ ਅਤੇ ਦਦਾਰੂ ਗਾਂ ਚੁਲਸ ਘਟਾ ਦੇ ਸਵੇਰੇ ਹੀ ਗਾਏ ਆ ਤਾਂ ਘਰੋਂ ਨਿਕਾੜ ਕੇ ਚੱਲ ਕੇ ਘਰੋਂ ਮੋੜ ਕੇ ਫੇਰ ਮੈਂ ġੇੜਾ ਮਾਰਨਾ ਤਾਂ ਮੇਰੇ ਲੱਗੇ ਫੌਜੀ ਨੇ ਪਾਣੀ ਲਾਇਆ ਹੈਗਾ ਉਦੋਂ ਮੈਨੂੰ ਘਰੋਂ ਫੋਨ ਆਇਆ ਵੀ ਗੁਡੀਨ ਛੱਡੇ ਜਾਣਾ ਮੈਂ ਗੇਰੀ ਸਾਲੀ ਛੱਡੇ ਜਾਣਾ ਮੈਂ ਦਿੱਲੀ ਜਾਣਾ ਜਨਾ ਮੋੜ ਕੇ ਮੈਂ ਆਇਆ ਮਸਾਲਿਆਂ ਤੋਂ ਵਾਪਸ ਆਇਆ ਨਾ ਰੋਲਾ ਪਿਆ ਵੀ ਅੱਗ ਲੱਗੀ ਅੱਗ ਲੱਗੀ ਆ ਕੇ ਵੇਖਿਆ ਤੇ ਗਾਂਹੇ ਵਿੱਚ ਸੜ ਗਈਏ ਤੇ ਜੀਆਂ ਗਾਈਆਂ ਦਸੇ ਵੜਦੇ ਲ ਕੁਮਾਂਡੀਆਂ ਨੇ ਦਸੇ ਵੜੇ ਆ ਤਿੰਨ ਚਾਰ ਗਾਈਆਂ ਮੇਰੀਆਂ ਉਹ ਵੀ ਸੜ ਗਈਆਂ ਸਮਝ ਨਹੀਂ ਆਈ ਸੀ ਕੀ ਪਤਾ ਨਹੀਂ ਇਹ ਹੀ ਪਤਾ ਲੱਗਾ ਕਿਦਾਂ ਲੱਗ ਲੱਗੀ ਕਿ 80 ਲਿਆ ਦੀ 80 ਲਿਆ ਦੀ 50000 ਬਾਕੀ ਕਿਨਾ ਗਾਇਆਂ ਅਧੀਆਂ ਜਿਆਦਾ ਸੜ ਗਈਆਂ ਜੀ ਉਹ ਵੀ ਉਹਨਾਂ ਵੇਖੋ ਕੀ ਮਿੱਟੀ ਘਾਟਾ ਕੇ ਲਵਾਨੇ ਕੀ ਬਣਾਏ ਸਰਪ੍ਰਮਾਤਮ ਨੂੰ ਪਤਾ ਕੀ ਬਣਾ ਕੀ ਗਾਈਆਂ ਦਾ ਕਾਰੋਬਾਰ ਜਾਂ ਦਿਹਾੜੀ ਟੋਲੀ ਲੱਲੀ ਸਰਸੋਂ ਤੋਂ ਮੰਗੇ ਇਹ ਕਰਨਾ ਵੀ ਮੈਨੂੰ ਨਸਾਬ ਮਿਲਣਾ ਚਾਹੀਦਾ ਹਾਂਜੀ ਫੇਰ ਨਾ ਜੋ ਥੱਕਾ ਹੋਏ ਨਸਾਨ ਹੋ ਗਿਆ ਮਦਦ ਮਿਲ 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 ਨਹੀਂ ਜਾਈਦੀ ਠੀਕ ਹੈ ਮੇਰੀ ਮਤਲਬ ਕਰੋ ਰਹੀ ਜੇ ਮੈਂ ਮੁੜ ਕੇ ਫੇਰ ਆਪਣਾ کاروبار ਕੰਮ ਕਰ ਸਕਾਂ ਠੀਕ ਹੈ ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਗਿਆ ਬਿਲਕੁਲ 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 ਆਮ ਸੰਭਾਲ ਇਹ ਬਿਮਾਰ ਹੈ ਤੇ ਫਿਆ ਹੀ ਪੱਟੇ ਪੱਟੇ ਪਾਜੀ ਲਿਆ ਕੇ ਪਾਉਂਦੀ ਹੈ ਠੀਕ ਹੈ ਜੀ ਘਰ ਦਾ ਕੰਮ ਕਮਾ ਆਪ ਚਲਾਇਆ ਬਤਨੀ ਸਿਰੋ ਚਲਾਦੇ ਬਿਆਜੀ ਪਿਆ ਚੁੱਕ ਕੇ ਫੇਰ ਲਿਆਉਂਦੀ ਹੈ ਗਾਈ ਪਾਜੀ ਤੁੰਦਾ ਵੀ ਚਲੇ ਬਿਮਾਰ ਹੈ ਤੇ ਚਲ ਦੁੱਧ ਦੁੱਧ ਹੀ ਦੱਸਿਆ ਜਾ ਰਹੇ ਤੁਹਾਨੂੰ ਹਾਂਜੀ ਦੁੱਧ ਆਈ ਠੀਕ ਹੈ ਜੀ ਹਾਂਜੀ ਹੋਰ ਕੋਈ ਕੰਮ ਕਰ ਹੈ ਕੋਈ ਵੀ ਇਹ ਲੱਗਦਾ ਕਾਰਨ ਕੀ ਅੱਗ ਲੱਗ ਗਈ ਕੋਈ ਸਮਝ ਨਹੀਂ ਲੱਗੀ ਭਾਜੀ ਕੀ ਬੜਿਆ ਸਵੇਰੇ ਮੈਂ ਆਈ ਹਾਂ ਤਾਂ ਤਾਂ ਤੁਰ ਮਤਲਬ ਪੱਠੇ ਪੱਠੇ ਪਾਏ ਆ ਜੀ ਤੇ ਤਾਂ ਤੁਰ ਕੱਢੀ ਨੇ ਜਿਹੜੇ ਸੁੱਟੇ ਨੇ ਗਾਈ ਨੇ ਤੇ ਇਹ ਸਭ ਸੁਟਣਗੇ ਆ ਠੀਕ ਹੈ ਤੇ ਮੈਂ ਬੜਾ ਖੁਸ਼ ਹੁੰਦਾ ਮੇਰੇ ਤੇਰਾ ਸਿੰਘ ਨੂੰ ਵਧਾਈਆਂ ਆਖਣੇ ਮੈਂ ਕਿਵੇਂ ਮਤਾਈ ਆਂਦੇ ਨੇ ਤੇ ਮੇਰੇ ਗਾਈ ਸੋਈ ਹੈ ਕੁੜੀ ਨੇ ਫੋਨ ਕੀਤਾ ਸਾਰੇ ਬੜਾ ਖੁਸ਼ ਹੋਇਆ ਇਹ ਹਾਂਜੀ ਹਾਂਜੀ ਤੇ ਚਲ ਗਾਈ ਸੋਈ ਜੀ ਸਾਡੀ ਜੀ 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 ਆਹੋ ਅੱਗ ਪਤਾ ਨਹੀਂ ਲੱਗਾ ਮੁੰਡੇ ਫੋਨ ਕੀਤਾ ਤੇ ਅੱਗ ਲੱਗ ਗਈ ਆਨੇ ਕੋਈ ਸਮਝ ਨਹੀਂ ਲੱਗੀ ਸਰ ਭਾਜੀ ਹੋਰ ਕਿਹੜਾ ਹਨ ਕਿ ਪਾਸ ਹਸਰਾ ਆ ਕੋਈ ਹਸਰੇ ਆ ਇਹ ਦੂਜੇ ਦੇਮਾ ਅਰੇ ਬੰਦਰਾ ਰੱਬ ਹੀ ਆ ਭਾਜੀ ਹਾਂਜੀ ਕੀ ਮੰਗਣਾ ਕਿਸ ਕੋਲ ਆ ਜੀ ਪਰਮਾਤਮਾ ਦੇ ਫੇਰ ਹੀ ਪੂਰੀ ਪੈਂਦੀ ਆ ਜੀ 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 ਸਰ ਜੀ ਦੇਖਣਾ ਕਿ ਗਰੀਬ ਬੰਦੇ ਨੇ ਵਿਚਾਰੇ ਤੇ ਪਤਾ ਕੋਈ ਲੱਗਣ ਨਹੀਂ ਘਟਣਾ ਤੇ ਘਟਣਾ ਕੀ ਹੋਈ ਹੈ ਜੀ ਜਦੋਂ ਛੇਤੀ ਨਾਲ ਲੱਗ ਚੱਲ ਪਈ ਸਾਰਾ ਪਿੰਡ ਇਕੱਠਾ ਹੋ ਗਿਆ ਜੀ ਜੀ ਸਾਰੇ ਪਿੰਡ ਨੇ ਪਾਣੀ ਮੋਟਰ ਚਲਾਈ ਇੰਜਨ ਚਲਾਇਆ ਸਾਰੇ ਲੋਕਾਂ ਨੇ ਪਾਣੀ ਪਾਵਾ ਕਿ ਭਜਾਇਆ ਪਰ ਵਿਚਾਰੇ ਆਤੀ ਪਰਸੋਂ ਗਾਂ ਹੀ ਲੈ ਕੇ 50000 ਦੀ ਜੀ ਜੀ ਸਵੇਰੇ 4 ਵਜੇ ਸੂਈਏ ਧਰ ਵੀ ਨਹੀਂ ਚੋਈ ਨਾਲ ਬੱਛੀ ਮੰਗਰ ਸੜ ਕੇ ਸੁਆਹ ਹੋ ਗਈ ਦੂਜੀਆਂ ਗਾਈਆਂ ਵੀ ਸੜ ਗਈਆਂ ਨੇ ਜੀ ਜੀ ਸੋ ਇਸ ਕਰਕੇ ਹੁਣ ਕਾਰਾ ਬਾਕੀ ਸਕਣਿਆ ਤੇ ਸਾਰਾ ਪਿੰਡ ਵੀ ਬੜੀ ਤਰਲੇ ਮਾਨਦੇ ਆ ਡੀਸਾ ਉਹਨਾਂ ਸਾਡੀ ਉਹ ਮੰਗੇ ਪ੍ਰਸ਼ਾਸਨ ਨੂੰ ਮੰਗੇ ਵੀ ਚਲੋ ਗਰੀਬਾਂ ਦੀ ਕੋਈ ਮਤ ਕਰਨੀ ਚਾਹੀਦੀ ਏ ਜੇ ਥੋੜੀ ਬੋਸ ਸਰਕਾਰ ਵਾਲੋ ਕੋ ਮਤ ਮਿਲ ਜੇ ਚਲ ਵਿਚਾਰਨ ਦਾ ਸਰਕਲ ਚੱਲ ਜੇ ਤਾਂ ਸਾਰਾ ਨੁਕਸਾਨ ਸਾਰਾ ਕੁਝ ਖਤਮ ਹੋ ਗਿਆ ਹੁੰਦਾ ਜਿਵੇਂ ਬਰਾੰਡਾ ਵੀ ਖਤਮ ਹੋ ਗਿਆ ਟੂੜੀ ਵੀ ਖਤਮ ਹੋ ਗਈ ਡੰਗਰ ਵੀ ਖਤਮ ਹੋ ਗਿਆ ਕੁਝ ਨਹੀਂ ਰਿਹਾ ਟਮੰਦੇ ਕੋਲ ਬਹੁਤ ਯਾਦਨ ਕਿਸਾਨ ਹੋਣ ਉਹ ਗਾਈਆਂ ਨਾ ਸਾਡੇ ਹਿਸਾਬ ਨਾਲ ਨਹੀਂ ਬਚ ਸਕਦੀਆਂ ਉਹ ਵੀ ਅੱਛਾ ਜੀ ਉਹ ਵੀ ਖਤਮ ਹੋ ਜਾਣੀਆਂ ਸਿੱਧ ਸਾਰੀਆਂ ਝੁਲਸੀਆਂ ਸਾਰੀਆਂ ਝੁਲਸੀਆਂ ਵੀ ਫਿਰ ਦੋ ਖਤਮ ਹੋ ਜਾਣੀਆਂ ਨੇ ਇੱਕ ਦੋ ਹੈਗੇ ਮਾੜੀ ਮੋਟੀ ਉਹਨ ਦਾ ਪਤਾ ਵੀ ਕੋਈ ਨਹੀਂ ਉੱਤ ਠੀਕ ਹੈ ਜੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਚਲੋ ਸਾਡੇ ਸਾਰੇ ਨਗਰ ਵੱਲੋਂ ਸਾਡੇ ਵੱਲੋਂ ਹੱਥ ਜੋੜ ਕੇ ਅੱਡੀ ਸਾਬ ਨੂੰ ਬੇਨਤੀ ਹੈ ਵੀ ਚਲੋ ਥੋੜੀ ਬੋਦੀ ਕੋ ਮਤ ਹੋ ਜੇ ਗਰੀਬਾਂ ਦੇ ਚਲੋ ਵਿਚਾਰੇ ਆਪਣਾ ਫੇਰ ਮਾੜਾ ਮੋਟਾ ਕਾਰੋਬਾਰ